ਅੱਜ ਕੱਲ੍ਹ ਸੁਣਦੇ ਖ਼ਬਰਾਂ ਆਪਾਂ ਮੀਡੀਏ ਦੇ ਰਾਹੀਂ ਬਈ। ਸਿਆਸਤਦਾਨਾਂ ਦਾ ਟੈਟੂ ਕਰਾਇਆ ਲੋਕਾਂ ਆਪਣੀ ਬਾਹੀਂ ਬਈ। ਪਾਰਟੀਆਂ ਦੇ ਮਗਰ ਆਪਾਂ ਲੜ ਲੜ ਹੋ ਗਏ ਵੱਖ ਆਂ। ਸਾਡੇ ਪੱਲੇ ਪੰਜ ਕਿੱਲੋ ਆਟਾ, ਮੰਤਰੀ ਛਾਪ ਰਹੇ ਲੱਖ ਆ। ਕੀ ਕਹਿਣਾ ਅਸੀਂ ਦੁਨੀਆ ਨੂੰ, ਕੀ ਕਹਿਣਾ ਅਸੀਂ ਸਮਾਜ ਨੂੰ। ਇਹਨਾਂ ਦੀ ਰੈਲੀਆਂ 'ਚ ਜਾ ਜਾ ਆਪਾਂ ਨਸ਼ੇੜੀ ਬਣਾ ਲਿਆ ਸਮਾਜ ਨੂੰ। ਇਹ ਆਪ ਤਾਂ ਘੁੰਮਦੇ ਵਿੱਚ ਗੱਡੀਆਂ, ਸਾਡੇ ਪੱਲੇ ਨਾ ਪਾਇਆ ਸਾਈਕਲ। ਇਹ ਸਾਲੇ ਕਿਤੇ ਨੱਚ ਵੀ ਲੈਣ ਤਾਂ ਕਹਿੰਦੇ ਜੈਕਸ਼ਨ ਮਾਈਕਲ। ਸਾਡੇ ਜਾਤਾਂ ਪਾਤਾਂ ਦੇ ਰੌਲੇ ਨੇ, ਇਹਨਾਂ ਦੀ ਰੋਟੀ ਬਚਾਈ ਏ। ਸਾਡੇ ਮੁੰਡੇ ਮਰਦੇ ਬਾਰਡਰ 'ਤੇ, ਇਹ ਝੂਠੀ ਪਾਉਂਦੇ ਦੁਹਾਈ ਏ। ਨੀਰਵ ਮੋਦੀ ਵਰਗੇ ਇਹਨਾਂ ਨੇ ਪੈਸੇ ਲੈ ਕੇ ਭਜਾਏ ਨੇ। ਵਿਰੋਧ ਕਰਦੇ ਸਾਡੇ ਕਿਸਾਨ ਕਿੰਨੇ ਇਹਨਾਂ ਮਰਵਾਏ ਨੇ। ਕੁਰਸੀ ਬਚਾਉਣ ਦੇ ਖਾਤਰ ਇਹ ਦੰਗੇ ਨਿੱਤ ਕਰਵਾਉਂਦੇ ਨੇ। ਹਿੰਦੂ ਮੁਸਲਿਮ ਦਾ ਨਾਂ ਲੈ ਕੇ ਧਰਮਾਂ 'ਚ ਲੜਾਈ ਪਵਾਉਂਦੇ ਨੇ। ਕਦੇ ਦਲਿਤ ਨਾਲ ਬਹਿ ਕੇ ਰੋਟੀ ਖਾਂਦੇ, ਪਹਿਲਾਂ ਸਾਬਣ ਭਿਜਵਾਉਂਦੇ ਨੇ। ਕਹਿੰਦੇ ਸਾਰੇ ਨਹਾ ਲਓ ਪਹਿਲਾਂ, ਸਾਫ਼ ਮਾਹੌਲ 'ਚ ਹੀ ਆਉਂਦੇ ਨੇ। ਸਾਧਾਂ ਨੂੰ ਮੰਤਰੀ ਬਣਾਇਆ ਏ ਤੇ ਬਾਗੀ ਸੁੱਟੇ ਜੇਲ੍ਹ 'ਚ ਨੇ। ਮੀਡੀਆ ਕਿੱਥੋਂ ਦੱਸ ਦੂ ਸੱਚ, ਉਹ ਵੀ ਸ਼ਾਮਲ ਇਸ ਖੇਲ 'ਚ ਨੇ। ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਇਹ ਨਿੱਤ ਲਾਉਂਦੇ ਨੇ। ਜਦ ਹੁੰਦਾ ਰੇਪ ਕੁੜੀਆਂ ਦਾ, ਇਹ ਬਹਾਨੇ ਨਵੇਂ ਬਣਾਉਂਦੇ ਨੇ। ਰੇਪਿਸਟ ਘੁੰਮਦੇ ਵਿੱਚ ਬਾਜ਼ਾਰਾਂ, ਟੌਰ ਨਾਲ ਲਾ ਨਕਾਬਾਂ ਨੂੰ। ਵੇਖਦੇ ਨਹੀਂ ਉਹ ਵੱਡੀ ਛੋਟੀ, ਛੇੜਦੇ ਪੀ ਸ਼ਰਾਬਾਂ ਨੂੰ। ਕਦੇ ਰਾਮ ਮੰਦਰ ਦੀ ਖਰੀਦ ਕੇ ਜ਼ਮੀਨ, ਉਹਦੇ 'ਚ ਵੀ ਕਰਦੇ ਧੋਖੇ ਨੇ। ਸ਼ਕਲੋਂ ਸਾਰੇ ਲੱਗਦੇ ਚੋਰ ਤੇ ਬਿਆਨ ਦੇ ਬੰਦੇ ਚੋਖੇ ਨੇ। ਕਿਸਾਨ ਆ ਰੁਲਦਾ ਵਿੱਚ ਸੜਕਾਂ, ਹੁਣ ਬੈਂਕ ਵਾਲੇ ਵੀ ਵਿਰੋਧ ਕਰਨ ਆ ਗਏ ਨੇ। ਸਟੂਡੈਂਟਾਂ ਨੂੰ ਪੈਂਦੀਆਂ ਡਾਂਗਾਂ ਤੇ ਨੌਕਰੀਆਂ ਵੀ ਇਹ ਖਾ ਗਏ ਨੇ। ਸਿੱਖਿਆ ਦੀ ਕੋਈ ਗੱਲ ਨਹੀਂ ਕਰਦਾ, ਮਾੜੇ ਨੂੰ ਆਪਣੇ ਵੱਲ ਨਹੀਂ ਕਰਦਾ। ਅੰਬਾਨੀ ਅਡਾਨੀ ਨਾਲ ਸਾਂਝ ਇਹਨਾਂ ਦੀ, ਤਾਂ ਹੀ ਮੀਡੀਆ ਇਹਨਾਂ ਖਿਲਾਫ ਗੱਲ ਨਹੀਂ ਕਰਦਾ। ਤਿੰਨ ਹੀ ਚੀਜ਼ਾਂ ਰਹਿ ਗਈਆਂ ਸਸਤੀਆਂ ਸਾਡੇ ਡਿਜੀਟਲ ਇੰਡੀਆ 'ਚ। ਕਿਸਾਨ ਦੀ ਜਾਨ, ਜਵਾਨ ਦੀ ਜਾਨ, ਔਰਤ ਦੀ ਇੱਜ਼ਤ ਸਸਤੀ ਇੰਡੀਆ 'ਚ। ਕੀ ਕਾਂਗਰਸ, ਕੀ ਬੀਜੇਪੀ, ਕੀ ਅਕਾਲੀ ਸਰਕਾਰ, ਵੋਟਾਂ ਖਤਮ ਹੋਣ ਤੋਂ ਪਿੱਛੋਂ ਸਾਰੇ ਬਣ ਜਾਂਦੇ ਆਪਸ 'ਚ ਯਾਰ। ਛੱਡੋ ਜਾਤਾਂ ਪਾਤਾਂ ਪਿੱਛੇ ਹੁਣ ਤਾਂ ਵੋਟ ਪਾਉਣ ਨੂੰ, ਹੁਣ ਤਾਂ ਚੱਕੋ ਆਵਾਜ਼ ਤੁਸੀਂ ਇੰਡੀਆ ਨੂੰ ਮਹਾਨ ਬਣਾਉਣ ਨੂੰ, ਇੰਡੀਆ ਨੂੰ ਮਹਾਨ ਬਣਾਉਣ ਨੂੰ।